ਮਿੰਟੂ ਜੀ, ਕੱਲ੍ਹ ਇੱਕ ਖਬਰ ਕੀਤੀ ਸੀ ਆਪਾਂ Raman Arora ਵਾਲੀ, ਇਹ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਤੇ ਉਹਦੇ 'ਚ ਕਾਫੀ ਗੱਲਾਂ ਤੁਸੀਂ ਦੱਸੀਆਂ ਵੀ ਸੀ ਵੀ ਕੀ ਕੁਛ ਕਾਰਨ ਹੋ ਸਕਦੇ ਆ ਜਾਂ ਕੀ ਗੱਲਾਂ ਪੁਰਾਣੀਆਂ ਸੀ ਉਹਨਾਂ ਦੇ ਨਾਲ ਜੁੜੀਆਂ ਹੋਈਆਂ। ਪਰ ਉਸ ਮਾਮਲੇ ਦੇ ਵਿੱਚ ਅਜੇ ਹੋਰ ਵੀ ਗੱਲਾਂ ਖੁੱਲ੍ਹ ਰਹੀਆਂ ਨੇ। ਕਹਿੰਦੇ ਕਿ ਉੱਥੋਂ ਦਾ ਜਿਹੜਾ ਅਸਿਸਟੈਂਟ ਟਾਊਨ ਪਲਾਨਰ ਸੀ ਉਹ ਵੀ ਚੱਕ ਲਿਆ ਤੇ ਨਾਲ ਨਾਲ ਕਹਿੰਦੇ ਆ ਵੀ ਜਾਂਚ ਜਿਹੜੀ ਆ ਉਹ ਕਿਤੇ ਨਾ ਕਿਤੇ ਦਰਸਾ ਰਹੀ ਹੈ ਜਾਂ ਦਰਸਾਉਣ ਦੇ ਆਸਾਰ ਹੈ ਵੀ ਇਹ ਵੀ ਕਿਤੇ ਨਾ ਕਿਤੇ ਤਾਰ ਜਾ ਕੇ ਉੱਥੇ ਹੀ ਜੁੜਦੀ Raman Arora ਸਾਹਿਬ ਨਾਲ। ਇਹ ਕੀ ਮਸਲਾ ਹੈ ਜੀ ਪੂਰਾ ਥੋੜ੍ਹਾ ਜਿਹਾ ਸਪਸ਼ਟ ਕਰਿਓ ਇਹ ਵੀ।
ਮੈਂ ਨਾ ਅੱਜ ਥੋੜਾ ਜਿਹਾ ਖਬਰਾਂ ਤੋਂ ਦੂਰ ਰਿਹਾ ਵਾਂ ਤੇ ਜੋ ਚੀਜ਼ਾਂ ਦੱਸਣੀਆਂ ਨੇ ਥੋੜਾ ਮੈਂ ਜੋ ਨੋਟਿੰਗ 'ਚ ਹੈ ਮੈਂ ਉਹ ਦੱਸ ਦਿੰਦਾ ਕਿ ਇਹ ਜਿਹੜਾ ATP ਸੀਗਾ ਨਾ, ਦਰਅਸਲ ਜੇ ਤੁਸੀਂ ਦੇਖੋਗੇ ਇਹ ਇੱਕ ਸਾਬਕਾ ਕੇਂਦਰੀ ਮੰਤਰੀ ਨਾਲ ਵੀ ਕੰਮ ਕਰ ਚੁੱਕਾ, ਇਹਦਾ ਬਾਪ ਵੀ ਅਧਿਕਾਰੀ ਸੀਗਾ, ਠੀਕ ਹੈ ਜੀ, ਇਸੇ ਡਿਪਾਰਟਮੈਂਟ 'ਚ।
ਜੀ। ਜੀ। ਹੂੰ। ਜੀ।
ਤਾਂ ਸਮਝ ਲਓ ਕਿ ਬੰਦਾ ਪੂਰਾ ਰਸੂਖ ਰੱਖਦਾ ਸੀ, ਇਹਦੀ ਡਿਊਟੀ ਲੱਗੀ ਰਹੀ, ਸ਼ਾਇਦ OSD ਲੱਗਾ ਰਿਹਾ ਸਾਬਕਾ ਕੇਂਦਰੀ ਮੰਤਰੀ ਦੇ ਨਾਲ, ਤੇ ਸਾਬਕਾ ਕੇਂਦਰੀ ਮੰਤਰੀ ਸੀ ਦੁਆਬੇ ਦਾ ਤੇ ਭਾਜਪਾ ਦਾ,
ਹੂੰ। ਜੀ। ਹੂੰ।
ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਇਹਦੀ ਪਠਾਨਕੋਟ ਬਦਲੀ ਕਰ ਦਿੱਤੀ ਜਾਂਦੀ ਹੈ ਤੇ ਪਠਾਨਕੋਟ ਤੋਂ ਫੇਰ ਵਾਪਸ ਆਉਂਦਾ ਹੈ।
ਜੀ।
ਹੁਣ ਐਡੀਸ਼ਨਲ ਚਾਰਜ ਵੀ ਸੀ ਇਹਦੇ ਕੋਲ। ਤੇ ਇਸ ਤੋਂ ਪਹਿਲਾਂ Raman Arora ਦਾ ਜਿਹੜਾ ਰੌਲਾ ਪੈਂਦਾ ਹੈ, ਦੇਖੋ ਰਾਤੀ ਕੀ ਹੋਇਆ ਕਿ ਅਸੀਂ, ਮੇਰਾ ਇੱਕ ਹੋਰ ਪੁਰਾਣਾ ਅਖਬਾਰ ਵੇਲੇ ਦਾ ਸਾਥੀ ਹੈ ਪੱਤਰਕਾਰ, ਅਸੀਂ ਦੋਵੇਂ ਬਹੁਤ ਜੱਦੋ-ਜਹਿਦ ਕਰ ਰਹੇ ਸੀਗੇ।
ਹੂੰ।
ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਇਹਨੂੰ ਚੱਕ ਲਿਆ ਗਿਆ ਸੁਖਦੇਵ ਵਸ਼ਿਸ਼ਟ ਨੂੰ।
ਹੂੰ। ਜੀ।
ਸਾਡੀ ਨਿਗਾਹ ਸੀਗੀ ਤੇ ਉਹ ਆਪਣੇ ਪੱਧਰ ਤੇ ਲੱਗਾ, ਮੈਂ ਆਪਣੇ ਪੱਧਰ ਤੇ ਲੱਗਾ। ਅਸੀਂ ਦਿੱਲੀ ਤੱਕ ਤਾਰਾਂ ਖੜਕਾਈਆਂ, ਜਿੰਨੇ ਵੀ ਸੋਰਸਸ ਸੀਗੇ ਕੋਈ ਦੱਸਣ ਲਈ ਤਿਆਰ ਹੀ ਨਹੀਂ ਸੀ, ਪੁਸ਼ਟੀ ਨਹੀਂ ਸੀ ਕਰ ਰਿਹਾ, ਪੁਸ਼ਟੀ ਨਹੀਂ ਸੀ ਕਰ ਰਿਹਾ।
ਹੂੰ। ਹੂੰ।
ਮੈਂ Raman Arora ਨੂੰ ਵੀ ਫੋਨ ਲਾਇਆ, ਉਹਨਾਂ ਨੇ ਮੇਰਾ ਫੋਨ ਜਿਹੜਾ ਸੀ ਅੱਗੋਂ ਕੱਟ ਦਿੱਤਾ।
ਜੀ। ਹੂੰ।
ਹੁੰਦਾ ਕੀ ਆ ਕਿ ਤੁਸੀਂ ਵੇਖੋ ਕਿ ਰਾਤ ਨੂੰ ਗ੍ਰਿਫਤਾਰੀ ਦੀ ਪੁਸ਼ਟੀ ਹੁੰਦੀ ਹੈ, ਅਗਲੇ ਦਿਨ ਸਵੇਰੇ ਖਬਰਾਂ ਲੱਗ ਜਾਂਦੀਆਂ।
ਹੂੰ।
ਵਿਜੀਲੈਂਸ ਵਾਲੇ ਵੀ ਜਿਹੜੇ ਤੁਸੀਂ ਕਹਿ ਲਓ ਕਿ SP ਪੱਧਰ ਦੇ ਜਿਹੜੇ ਅਧਿਕਾਰੀ ਸੀ ਉਹ ਬੋਲਣ ਤੋਂ ਖਾਮੋਸ਼ ਸੀਗੇ, ਕਹਿੰਦੇ ਕਿ ਭਾਈ ਅਸੀਂ ਕੁਝ ਨਹੀਂ ਕਹਿ ਸਕਦੇ, ਕੰਮ ਉੱਤੋਂ ਹੀ ਟਾਈਟ ਹੈ। ਤਾਂ ਹੁਣ ਤੁਸੀਂ ਸਮਝ ਲਓ, ਹਾਂ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ, ਤਾਂ ਹੱਥ ਜਿਹੜੇ ਸੀਗੇ ਉਹ ਵੱਡਿਆਂ ਘਰਾਂ ਨਾਲ ਜੁੜ ਗਏ।
ਹੂੰ, ਕਿਉਂਕਿ ਹੱਥ ਵੀ ਉੱਤੇ ਜੁੜਦੇ ਸੀ ਫਿਰ। ਹੂੰ।
ਤਾਂ ਹੁਣ ਮਸਲਾ ਪਤਾ ਕੀ ਆ, ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਚੋਰ ਪਤਾ ਨਹੀਂ ਕੌਣ ਆ, ਮੈਂ ਕਿਸੇ ਤੇ ਮੋਹਰ ਨਹੀਂ ਲਾ ਸਕਦਾ। ਇੱਕ ਗੱਲ ਮੈਂ ਅੱਜ ਤੋਂ ਨਾ 1.5-2 ਸਾਲ ਪਹਿਲਾਂ ਕਹੀ ਸੀ, ਰੈਗੂਲਰ ਆਡੀਅੰਸ ਚੋਂ ਸ਼ਾਇਦ ਕਿਸੇ ਨੂੰ ਯਾਦ ਹੋਏਗੀ ਕਿ ਜਲੰਧਰ ਦੇ ਵਿੱਚ ਤਾਂ ਜਿੱਦਣ ਕੇਂਦਰ ਝਾਕ ਪਈ ਇੱਥੇ ਤੇ ਵਾਧੂਆਂ ਦੀਆਂ ਫਾਈਲਾਂ ਬਣ ਜਾਣੀਆਂ।
ਹੂੰ। ਜੀ। ਹੂੰ।
ਉਹਦਾ ਕਾਰਨ ਹੈ ਸਮਾਰਟ ਸਿਟੀ ਘੁਟਾਲਾ,
ਉਹਦੇ ਨਾਲ ਜੁੜੀਆਂ ਨਿਕਲਿਆ।
ਐਡਾ ਵੱਡਾ, ਜਿੱਥੇ ਲੋਕਲ ਲੈਵਲ ਤੇ ਆ ਜੋ ਤੁਸੀਂ ਦੇਖਦੇ ਹੋ ਹੁੰਦਾ ਹੀ ਆ ਨਕਸ਼ਿਆਂ ਦੇ ਵਿੱਚ ਤੇ ਇਮਾਰਤਾਂ ਦਾ ਜਿਹੜਾ ਇੱਧਰਲਾ ਹਿਸਾਬ ਕਿਤਾਬ ਆ, ਇਹ ਤੇ ਕੋਈ ਸਹੁੰ ਦੇ ਨਹੀਂ ਸਕਦਾ ਕਿਸੇ ਸ਼ਹਿਰ ਚੋਂ ਕਿ ਇੱਥੇ ਨਹੀਂ ਚੱਲਦਾ, ਫਲਾਣੇ ਨਿਗਮ 'ਚ ਨਹੀਂ ਚੱਲਦਾ, ਫਲਾਣੀ ਕੌਂਸਲ 'ਚ ਨਹੀਂ ਚੱਲਦਾ।
ਹੂੰ। ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਕਿਹੜਾ ਜਿਹੜਾ ਕਹਿ ਦੂਗਾ ਕਿ ਹਾਂ, ਆਪ ਦੀ ਉਹ ਸਹੁੰ ਦੇ ਸਕਦਾ ਮੈਂ ਨਹੀਂ ਕਰਦਾ, ਪਰ ਇਹ ਨਹੀਂ ਸਹੁੰ ਦੇ ਸਕਦਾ ਕਿ ਸਾਡੇ ਡਿਪਾਰਟਮੈਂਟ 'ਚ ਹੀ ਨਹੀਂ ਆਉਂਦਾ।
ਹੂੰ। ਹਾਂ, ਬਿਲਕੁਲ ਨਹੀਂ ਦੇ ਸਕਦਾ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਤੇ ਬੜੇ ਮੋਟੇ ਪੱਧਰ ਤੇ ਸ਼ਕਾ ਸ਼ਕਾਈ ਚੱਲਦੀ ਆ, ਠੀਕ ਹੈ ਨਾ ਜੀ।
ਜੀ।
ਸੋ ਇਹਦੇ ਤੇ ਸ਼ਿਕੰਜਾ ਕੱਸਣਾ, ਕਿਉਂਕਿ ਇਹ Raman Arora ਦਾ ਬਹੁਤ ਨਜ਼ਦੀਕੀ ਅਫਸਰ ਸਮਝਿਆ ਜਾਂਦਾ ਹੈ, ਇਹਦੇ ਤੇ ਸ਼ਿਕੰਜਾ ਕੱਸਣ ਦਾ ਮਤਲਬ।
ਹੂੰ।
ਅੱਛਾ, ਇਹਦੇ ਤੋਂ ਪਹਿਲਾਂ ਸ਼ਾਇਦ ਇਹਦਾ ਇੱਕ ਦਲਾਲ ਵੀ ਫੜਿਆ, ਜਿੰਨੀ ਮੈਨੂੰ ਆਫ the record ਕਿਸੇ ਨੇ ਦੱਸਿਆ ਕਿ ਇਹ ਤੋਂ ਪਹਿਲਾਂ ਇੱਕ ਦਲਾਲ ਫੜਿਆ, ਦਲਾਲ ਫੜਿਆ ਤੇ ਇਹਦਾ ਮਤਲਬ ਕਿ ਉਤਲੀ ਪੌੜੀ ਤੇ ਆ ਗਏ, ਉਤਲੀ ਪੌੜੀ ਤੇ ਆ ਗਏ ਤੇ ਕੱਲ ਨੂੰ ਕਿਤੇ ਐਫੀਡੇਵਿਟ ਇਹਦੇ ਤੋਂ ਨਾ ਲੈ ਲੈਣ ਉਤਲੀ ਪੌੜੀ ਤੇ ਜਾਣ ਵਾਸਤੇ।
ਜੀ। ਹੂੰ।
ਬਸ ਤਾਂ ਗੱਲ ਇਹ ਆ ਕਿ ਆਹੀ ਚੀਜ਼ਾਂ ਹੁੰਦੀਆਂ ਨੇ ਨਾ ਅੰਤ ਨੂੰ, ਕਿਉਂਕਿ Raman Arora ਬਾਰੇ ਆਪਾਂ ਕੱਲ ਵੀ ਗੱਲ ਕੀਤੀ ਸੀਗੀ, ਕੁਝ ਸਵਾਲ ਜ਼ਰੂਰ ਸਨ ਉਹਨਾਂ ਵਾਸਤੇ, ਉਹਨਾਂ ਨੇ ਕਾਲ ਡਿਸਕਨੈਕਟ ਕਰ ਦਿੱਤੀ, ਨਹੀਂ ਤਾਂ ਆਪਾਂ ਜ਼ਰੂਰ ਪੁੱਛਦੇ।
ਜੀ। ਅੰਤ ਨੂੰ ਫਿਰ ਉੱਥੇ। ਹੂੰ। ਜੀ। ਹੂੰ।
ਤਾਂ ਗੱਲ ਇਹ ਆ ਕਿ ਦਾਅਵਾ ਇਹ ਕੀਤਾ ਜਾ ਰਿਹਾ ਸੀਗਾ, ਮੈਨੂੰ ਜਿੰਨੀ ਕੋਈ ਜਾਣਕਾਰੀ ਮਿਲੀ ਆ ਕਿ 13-14 ਗਨਮੈਨ ਜਿਹੜੇ ਆ, ਬਾਡੀਗਾਰਡ ਆ ਜਿਹੜੇ, ਉਹ ਇੱਕ ਮੰਤਰੀ ਨਾਲ ਚੱਲਦੇ ਆ, 12-13 ਇਹ ਲਈ ਫਿਰਦਾ ਸੀ।
ਜੀ। ਹੂੰ।
ਦੱਸੋ ਇਹ ਅਜੀਤ ਡੁਬਾ ਲਿਆ, ਇੰਨੀ ਸਿਕਿਉਰਿਟੀ।
ਹੂੰ।
ਪਹਿਲੀ ਗੱਲ ਤੇ ਇਹ ਆ, ਤੇ ਆਮ ਆਦਮੀ ਪਾਰਟੀ ਦੇ ਸੋਰਸਸ ਇਹ ਦੱਸਦੇ ਆ ਕਿ ਇੱਕ ਦੋ ਹੱਲੇ ਹੈਗੇ ਇਹਦੇ ਕੋਲ।
ਇਹ ਤਾਂ ਕਹਿੰਦੇ ਸਾਰੇ ਹੀ ਲੈ ਲਏ ਵਾਪਸ।
ਪਤਾ ਮੈਂ ਆਹੀ ਤੇ ਸਵਾਲ ਪੁੱਛਣੇ ਸੀਗੇ ਜੀ, ਨਹੀਂ ਉਹ ਕਾਲ ਚੱਕੀ ਉਹਨਾਂ ਨੇ, ਠੀਕ ਹੈ ਨਾ ਜੀ।
ਹੂੰ। ਜੀ।
ਸੋ ਗੱਲ ਇਹ ਆ ਕਿ ਵੀ ਤੂੰ ਅਜੀਤ ਡੁਬਾ ਲਿਆ, ਤੁਹਾਨੂੰ ਇੰਨੇ ਇੰਨੇ ਗਨਮੈਨ ਚਾਹੀਦੇ ਐਮਐਲਏ ਨੂੰ, ਕਮਾਲ ਹੈ ਤੁਹਾਡੀ ਯਾਰ।
ਹੂੰ। ਇਹੀ ਤੇ ਰੌਲਾ ਜੀ ਇੱਥੇ।
13 12 13 ਆਪਦੇ ਮੂੰਹੋਂ ਮੰਨੇ ਨੇ ਜਨਾਬ ਹੋਰੀ, ਹੱਦ ਇੰਨੇ ਤੇ ਮੈਨੂੰ ਲੱਗਦਾ ਕਿ ਜੈ ਸ਼ੰਕਰ ਦੇ ਨਾਲ ਨਹੀਂ ਹੋਣੇ ਜਿਹਨੇ ਇਹ ਲਈ ਫਿਰਦੇ ਆ।
ਹੂੰ। ਜੀ। ਹੂੰ।
ਤਾਂ ਗੱਲ ਇਹ ਆ ਕਿ ਉਹਨਾਂ ਨੇ ਵਾਪਸ ਲੈਣੇ, ਕਹਿੰਦੇ ਵੀ ਸਿਕਿਉਰਿਟੀ ਦਾ ਪ੍ਰੋਟੋਕਾਲ ਜਿਹੜਾ ਹੁੰਦਾ ਉਹਦੇ ਮੁਤਾਬਕ ਜਿੰਨੇ ਕੁ ਚਾਹੀਦੇ ਹੈਗੇ ਆ, 2-4 ਚਾਹੀਦੇ ਹੁੰਦੇ ਐਮਐਲਏ ਨੂੰ, ਇਹ ਤਾਂ ਬਾਕੀ ਐਵੇਂ ਡਫੂੰਗ ਹੀ ਆ, ਹੋਰ ਕੀ ਆ।
ਹੂੰ। ਜੀ। ਆਹ ਉਹ ਤੇ ਐਵੇਂ ਕੋਈ ਨਾ ਕੋਈ ਬਹਾਨਾ ਲਾ ਕੇ ਇਕੱਠੇ ਕਰੇ ਹੁੰਦੇ ਆ ਬਸ।
ਤੇ ਗੱਲ ਇਹ ਆ ਕਿ ਸਾਹਿਬ ਹੁਣ ਇਹ ਹੋ ਸਕਦਾ ਕਿ ਉਧਰੋਂ ਚੂੜੀ ਟਾਈਟ ਕਰਕੇ ਤੇ ਇਧਰੋਂ ਕੰਮ ਜਿਹੜਾ ਉਹ ਕਸਮਾਂ ਕਰ ਲੈਣ ਕਿ ਕਿਤੇ ਨਹੀਂ ਜਾਣਾ।
ਹੂੰ। ਜੀ।
ਬਾਕੀ ਇਹ ਵੀ ਹੁੰਦਾ ਹਾਈ ਕਮਾਨ ਕਲਚਰ ਜਿਹੜਾ ਉਹ ਕੁਝ ਇਸ ਤਰ੍ਹਾਂ ਦਾ ਵੀ ਹੁੰਦਾ ਕਿ ਇੱਕ ਡਰ ਪੈਦਾ ਕਰ ਦਿਓ ਵੀ ਦੂਜਿਆਂ 'ਚ ਹੜਕੰਪ ਮੱਚ ਜਾਂਦਾ, ਕਿਉਂਕਿ ਇੱਥੇ ਬਹੁਤਿਆਂ ਦੇ ਪੈਰ ਨਿਕਲ ਜਾਂਦੇ, ਪੈਰ ਖੜਕਾਉਣ ਨਾਲ ਹੀ ਉਹ ਪੈਰ ਖੜਕਾ ਦੇਣ ਨਾ ਕੇਜਰੀਵਾਲ ਹੋਰੀ, ਇੱਥੇ ਬਹੁਤਿਆਂ ਦੇ ਪੈਰ ਨਿਕਲ ਜਾਂਦੇ ਕਿਉਂਕਿ ਬਹੁਤਿਆਂ ਦੇ ਪੈਰ ਮਜ਼ਬੂਤ ਨਹੀਂ ਹੈ।
ਹੂੰ। ਜੀ। ਹੂੰ। ਮਜ਼ਬੂਤ ਨਹੀਂ ਹੈ, ਬਿਲਕੁਲ ਬਿਲਕੁਲ।
ਕਿਉਂ ਨਹੀਂ, ਉਹ ਸਭ ਨੂੰ ਪਤਾ, ਕਿਉਂਕਿ ਉਹਨਾਂ ਨੇ ਆਪ ਹੀ ਤਿਲਕਣ ਕੀਤੀ ਹੋਈ ਆ।
<laughs> ਜੀ। ਆਹੋ, ਪਰਫਾਰਮ ਜਿਵੇਂ ਆਪਾਂ ਕੱਲ ਗੱਲ ਕਰੀ ਜਾਂਦੇ ਸੀ।
ਮੈਂ ਸਾਰਿਆਂ ਦਾ ਨਹੀਂ ਕਹਿੰਦਾ, ਪਰ ਬਹੁਤਿਆਂ ਨੇ ਆਪ ਹੀ ਤਿਲਕਣ ਕੀਤੀ ਹੋਈ ਆ ਗੰਦਮੰਦ ਨਾਲ, ਤਾਂ ਤਿਲਕ ਜਾਂਦੇ ਨੇ ਨਾਲ ਦੀ ਨਾਲ, ਪੈਰੋਂ ਉਖੜ ਜਾਂਦੇ ਨੇ।
ਹੂੰ। ਤਿਲਕ ਜਾਂਦੇ ਆ, ਬਿਲਕੁਲ।
ਸੋ ਇਸ ਕਰਕੇ ਹੋ ਸਕਦਾ ਆ ਕਿ ਉੱਤੋਂ ਉਹਨਾਂ ਨੇ ਪੈਰ ਖੜਕਾਇਆ ਹੋਵੇ ਕਿ ਇੱਧਰ ਉੱਧਰ ਕਰੋਗੇ ਤਾਂ ਬੱਚਾ ਜਾਣੇ ਨਹੀਂ ਦੇਂਗੇ ਹਮ।
ਹੂੰ। ਹੂੰ।
ਤੋ ਐਸ ਕਰਕੇ ਸੁਖਦੇਵ ਵਸ਼ਿਸ਼ਟ ਦੀ ਜਿਹੜੀ ਗ੍ਰਿਫਤਾਰੀ ਸੀ। ਅੱਛਾ, ਮੈਂ ਤੇ ਉਹ ਕੱਲ ਪਰਸੋਂ ਦਾ ਹੀ ਲਗਾ ਹੀ ਇਸ ਮਾਮਲੇ ਦੇ ਵਿੱਚ ਕਿ Raman Arora ਵਾਲਾ ਮਾਮਲਾ ਉਹ ਅੰਦਰੂਨੀ ਪੋਲਿਟਿਕਸ ਦਾ ਇੱਕ ਬਹੁਤ ਵੱਡਾ ਨਮੂਨਾ ਹੈ ਕਿ ਅੰਦਰੂਨੀ ਤੌਰ ਤੇ ਆਮ ਆਦਮੀ ਪਾਰਟੀ 'ਚ ਹੁਣ ਸਭ ਕੁਝ ਠੀਕ ਨਹੀਂ ਹੈ।
ਹੂੰ।
ਆਪਸ ਦੇ ਵਿੱਚ ਹੀ ਠੀਕ ਨਹੀਂ ਹੈ।
ਬਿਲਕੁਲ ਬਿਲਕੁਲ, ਆਪਸ ਦੇ ਵਿੱਚ ਸ਼ਿਕਾਇਤਾਂ ਨੇ, ਸਾਰਾ ਕੁਝ ਜਿਹੜਾ ਉਹ ਚੱਲਦਾ ਪਿਆ ਜੀ।
ਹੂੰ। ਜੀ ਜੀ ਜੀ। ਪਰਮ ਢਿੱਲੋਂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਕਹਿ ਰਹੇ ਨੇ ਕਿ ਕੈਨੇਡਾ ਦੇ ਵਿੱਚ ਮੇਰੇ ਸਕੂਲ 'ਚ ਹੈਂਡੀਕੈਪਡ ਬੱਚੇ ਨੇ ਐਡਮਿਸ਼ਨਸ ਲਈ ਉੱਥੇ ਬੱਚੇ ਲਈ ਸਪੈਸ਼ਲ ਵਾਸ਼ਰੂਮਸ ਫੈਸਿਲਿਟੀ ਬਣਾ ਕੇ ਦਿੱਤੀ ਹੈ ਰੂਮ 'ਚ, ਕਹਿੰਦੇ 2 ਦਿਨ ਦੇ ਵਿੱਚ।
2 ਦਿਨ ਚ।
ਇਹ ਡਿਫਰੈਂਸ ਹੈ, ਇਹ ਸਿੱਖਿਆ ਦਾ ਗੱਲ ਕਰਦੇ ਆ।
ਨਹੀਂ ਨਹੀਂ, ਦੇਖੋ, ਇੱਕ ਬੱਚੇ ਲਈ ਵੀ ਉਹ ਪ੍ਰਬੰਧ ਕਰਨਗੇ।
ਹੂੰ
ਸਾਡੇ ਇੱਥੇ ਸਰ ਸਾਡੇ ਤੇ ਪਿਸ਼ਾਬ ਕਰਨ ਲਈ ਥਾਂ ਹੀ ਨਹੀਂ ਸੀ ਹੁੰਦੀ, ਜਗ੍ਹਾ ਹੀ ਨਹੀਂ ਸੀ ਹੁੰਦੀ ਜਦੋਂ ਅਸੀਂ ਪੜ੍ਹਦੇ।
ਹੂੰ।
ਫੱਟੇ ਹੁੰਦੇ ਸੀ ਤਾਂ ਫੱਟੇ ਕਹਿੰਦੇ ਸੀ, ਮਾਸਟਰ ਕਹਿੰਦੇ ਸੀ ਫੱਟਿਆਂ ਦੇ ਵੱਲ ਜਾਇਆ ਕਰੋ, ਤੇ ਉਹ ਅਸੀਂ ਪਿਸ਼ਾਬ ਕਰ ਕਰਕੇ ਡੇਗਤੇ, ਕਿਉਂਕਿ ਹੁਣ ਤੁਹਾਨੂੰ ਪਤਾ ਇੰਨੇ ਬੱਚੇ ਤੇ ਮਿੱਟੀ ਖੁਰ ਜਾਂਦੀ ਹੈ ਜੀ।
<laughs> ਪਰ ਇਹ ਕਹਿ ਲਓ ਕਿ ਤਰਾਸਦੀ ਹੀ ਹੈ, ਤਰਾਸਦੀ ਹੀ ਕਹਿ ਸਕਦੇ ਹਾਂ ਜਾਂ ਆਪਣੇ
ਹੈਂ, ਤੋ ਮਤਲਬ ਕਿ ਇਹ ਸਿਸਟਮ ਬਿਲਕੁਲ, ਮੈਂ ਮਾਫ ਕਰਨਾ, ਉਦਾਂ ਦੀ ਗੱਲ ਕੋਈ ਇਹ ਭੱਦੀ ਗੱਲ ਨਹੀਂ ਹੈ, ਮੈਂ ਤੁਹਾਨੂੰ ਰਿਐਲਿਟੀ ਦੱਸੀ ਹੈ ਕਿ ਅਸੀਂ ਕਿਸ ਤਰ੍ਹਾਂ ਦੇ ਢਾਂਚੇ 'ਚ ਪੜ੍ਹੇ ਹੋਏ ਹਾਂ।
ਰਿਐਲਿਟੀ।
ਕਿ ਉਦੋਂ ਫੱਟੇ ਹੁੰਦੇ ਸੀ ਮਿੱਟੀ ਦੇ ਨਾ, ਕੰਧਾਂ ਨਹੀਂ ਸੀ ਕਰਦੇ, ਫੱਟੇ ਲਾ ਦਿੱਤੇ ਜਾਂਦੇ ਹੁੰਦੇ ਸੀਗੇ, ਉਹ ਮਿੱਟੀ ਭਰ ਕੇ ਨਾ ਫੱਟੇ ਬਣਾ ਦਿੱਤੇ ਜਾਂਦੇ ਸੀਗੇ, ਉਹਨਾਂ ਨੂੰ ਫੱਟੇ ਕਹਿੰਦੇ ਸੀ।
ਹੂੰ। ਜੀ ਜੀ। ਹੂੰ।
ਉਹ ਪਤਾ ਨਹੀਂ ਇਲਾਕਿਆਂ 'ਚ ਕੀ ਕਹਿੰਦੇ ਆ।
ਉਹ ਮਿੱਟੀ ਦੀਆਂ ਕੰਧਾਂ ਦੀ ਗੱਲ ਕਰਦੇ ਤੁਸੀਂ, ਪਾਸਿਆਂ ਦੇ ਫੱਟੇ ਲਾ ਕੇ ਵਿੱਚ ਗਾਰਾ ਭਰਦੇ।
ਹਾਂ, ਮਿੱਟੀ 'ਚ, ਆਪਣੇ ਇੱਧਰ ਫੱਟੇ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਫੱਟੇ ਬਹੁਤ ਲੱਗੇ ਹੁੰਦੇ ਸੀ।
ਜੀ ਜੀ। ਹੂੰ।
ਤੋ ਸਾਨੂੰ ਤਾਂ ਕਹਿੰਦੇ ਕਿਹੜਾ ਵਾਸ਼ਰੂਮ, ਕਿਹੜਾ ਫਲਾਂ ਢਮਕਾ, ਜਾਓ। ਤਾਂ ਘੱਟੋ ਘੱਟ ਅੱਜ ਦੇ ਦੌਰ ਦੇ ਵਿੱਚ ਇਹ ਚੀਜ਼ਾਂ ਤੇ ਨਹੀਂ ਨਾ ਹੋਣੀਆਂ ਚਾਹੀਦੀਆਂ।
ਕੁਛ ਸੁਧਾਰ ਤੇ ਹੈ ਮਿੰਟੂ ਜੀ, ਪਰ ਸਾਰੇ ਕਿਤੇ ਨਹੀਂ।
ਪਰ ਹਾਂਜੀ ਬਿਲਕੁਲ, ਮੈਂ ਤਾਂ ਤੁਹਾਨੂੰ ਦੱਸਿਆ, ਮੈਂ ਤਾਂ ਉੱਥੇ ਅੱਜ ਮੈਂ ਤਾਂ ਨਹੀਂ ਗਿਆ ਉੱਥੇ, ਮੈਂ ਲੋਕਾਂ ਤੋਂ ਜਾਣਿਆ, ਲੋਕਾਂ ਦੇ ਦੁੱਖ ਤਕਲੀਫ ਵੇਖੇ ਸੁਣੇ, ਆਦਤ ਹੈ ਜੀ ਲੋਕਾਂ 'ਚ ਬਹਿਣਾ, ਮੇਰੀ ਆਦਤ ਹੈ, ਮੈਂ ਬਹਿਣਾ, ਆਪਾਂ ਕੋਈ ਇਹ ਨਹੀਂ ਹੈਗਾ, ਲੋਕਾਂ 'ਚ ਹੀ ਖਲੋਇਆ, ਮੇਰੇ ਪੁਰਾਣੇ ਉੱਥੇ ਮਿੱਤਰ ਮਿਲ ਗਏ ਕੌਡੀ ਵੇਲੇ ਦੇ, ਗੱਲਾਂ ਚੱਲੀਆਂ।
ਜਿਵੇਂ ਹੁਣ ਆਪਾਂ ਤਹਿਸੀਲ ਵਗੈਰਾ 'ਚ ਵੇਖਦੇ ਹਾਂ, ਇੱਥੇ ਉਹਦੀਆਂ ਚੀਜ਼ਾਂ ਦਿੱਕਤ ਹੈ। ਹੂੰ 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 ਹੂੰ। ਜੀ।
ਸੋ ਉਹ ਗੱਲਾਂ ਜਦੋਂ ਸੁਣਦੇ ਆ ਨਾ, ਦੁਖੀ ਨੇ ਉਹ ਆਪਦਾ ਦੁੱਖ ਰੋਂਦੇ, ਮੈਂ ਇੰਨੇ ਵਜੇ ਤੋਂ ਬੈਠਾ ਯਾਰ, ਇੱਥੇ ਆਹ ਪ੍ਰੋਬਲਮ ਹੈ, ਇੱਥੇ ਆਹ ਪ੍ਰੋਬਲਮ ਹੈ।
ਖਾਸ ਕਰਕੇ ਜੇ ਕੋਈ ਗੱਲ ਕਰਦਾ ਹੋਵੇ ਤੇ ਉਹਦੇ ਕੋਲ ਜ਼ਰੂਰ ਗੱਲ ਕਰਦੇ ਨੇ ਕਿ ਸ਼ਾਇਦ ਗੱਲ ਸਾਡੀ ਅੱਗੇ ਤੁਰੇ।
ਜੀ ਜੀ।
ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਹਰਵਿੰਦਰ ਕੌਰ ਜੀ, ਤੁਹਾਡਾ ਵੀ ਸਵਾਗਤ ਹੈ, ਸਭ ਤੁਹਾਡੇ ਕਰਕੇ ਹੈ ਜੀ। ਸ਼ੁਕਰੀਆ ਪ੍ਰੋਗਰਾਮ ਨੂੰ ਸ਼ੇਅਰ ਕਰਨ ਲਈ ਵੀ, ਸ਼ੇਅਰ ਕਰਦੇ ਰਹੋ। ਤੇ ਮੈਂ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ ਮਿੰਟੂ ਜੀ, ਜੰਗ ਦੇ ਮਾਹੌਲ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਉਹਨਾਂ ਦੇ ਵਿੱਚੋਂ ਇੱਕ ਇਹ ਸੀਗਾ ਕਿ ਪਾਕਿਸਤਾਨ ਨੂੰ ਭਾਈ ਕੌਣ ਡਾਲਰ ਭੇਜ ਰਿਹਾ ਸੀ ਤੇ ਕੌਣ ਉਹਨੂੰ ਸਪੋਰਟ ਕਰ ਰਿਹਾ ਸੀ, ਪਰ ਕੁਝ ਚੀਜ਼ਾਂ ਦੀ ਸਪੋਰਟ ਵੀ ਸੀ। ਉਹਦੇ ਵਿੱਚ ਕਹਿੰਦੇ ਕਿ ਬਈ ਤੁਰਕੀ ਦਾ ਸਮਰਥਨ ਵੱਡਾ ਸੀ।
ਮਗਰ ਢਿੱਲੋਂ ਸਾਹਿਬ ਕਹਿੰਦੇ ਅਸੀਂ ਮੜੀਆਂ 'ਚ ਜਾਂਦੇ ਹੁੰਦੇ ਸੀ, ਲਾਗੇ ਮੜੀਆਂ ਹੋਣਗੀਆਂ ਕਿਤੇ। ਇਹ ਦੇਖੋ ਰੌਚਕ ਕਿੱਸੇ ਨੇ, ਇਹ ਵੀ ਕਿਤਾਬੀ ਗੱਲਾਂ ਨਹੀਂ ਹੈ, ਇਹ ਪ੍ਰੈਕਟੀਕਲ ਗੱਲਾਂ ਨੇ, ਔਰ ਆਉਣ ਵਾਲੀ ਪੀੜ੍ਹੀ ਵਾਸਤੇ ਇਹ ਗੱਲਾਂ ਜਿਹੜੀਆਂ ਨੇ, ਚਲੋ ਮਜ਼ਾਕ ਵੀ ਲੱਗਣਗੀਆਂ, ਪਰ ਉਹਨਾਂ ਨੂੰ ਅਸਲੀਅਤ ਵੀ ਪਤਾ ਲੱਗੇਗੀ ਕਿ ਉਹਨਾਂ ਦੀਆਂ ਪੀੜ੍ਹੀਆਂ ਕਿਸ ਤਰ੍ਹਾਂ, ਸਾਡੇ ਤੋਂ ਮਗਰਲੀਆਂ ਪੀੜ੍ਹੀਆਂ ਉਹ ਜ਼ਿਆਦਾ ਸੰਘਰਸ਼ੀਲ ਸੀਗੀਆਂ, ਅਸੀਂ ਥੋੜ੍ਹੇ ਜਿਹੇ ਸੌਖੇ ਹੋਏ, ਹੁਣ ਵਾਲੇ ਬੱਚੇ ਜ਼ਿਆਦਾ ਸੌਖੇ ਨੇ।
ਹੂੰ। ਜੀ। ਪ੍ਰੈਕਟੀਕਲ ਹੈ, ਤਜਰਬੇ। ਹੂੰ। ਜੀ। ਹੂੰ। ਜੀ।
ਤੇ ਮੈਂ ਤੇ ਦੁਆ ਕਰਦਾ ਕਿ ਆਉਣ ਵਾਲੀ ਨਸਲ ਜਿਹੜੀ ਸਾਡੀ ਬਹੁਤ ਹੀ ਜ਼ਿਆਦਾ ਸੌਖੀ ਹੋਵੇ।
ਹੂੰ। ਸੌਖੀ ਹੋਵੇ, ਬਿਲਕੁਲ।
ਹਾਂ।